ਮੈਂ ਡਾਕਟਰ ਪ੍ਰਭਜੋਤ ਕੌਰ ਕਲਸੀ, ਸਹਾਇਕ ਸਿਵਲ ਸਰਜਨ। ਅੱਜ ਇੱਥੇ ਕਿਉਂਕਿ ਅੱਜ ਪੰਜਾਬ ਸਰਕਾਰ ਵੱਲੋਂ SNID round 'ਚ ਪਲਸ ਪੋਲੀਓ ਬੂਥ ਵੀ ਲਗਾਇਆ ਗਿਆ ਗਾਲੜੀ ਸਾਹਿਬ ਗੁਰਦੁਆਰਾ, ਤੇ ਇਹ ਇੱਕ ਫ੍ਰੀ ਮੈਡੀਕਲ ਕੈਂਪ ਡਾਕਟਰ ਗੁਰਖੇਲ ਸਿੰਘ ਕਲਸੀ, ਜੋ ਬੱਚਿਆਂ ਦੇ ਡਾਕਟਰ ਹਨ, ਉਹਨਾਂ ਵੱਲੋਂ ਲਗਾਇਆ ਗਿਆ ਹੈ। ਤੇ ਮੈਂ ਉਹਨਾਂ ਦੇ ਸਹਿਯੋਗ ਵਿੱਚ ਫ੍ਰੀ ਸੇਵਾ ਦੇ ਵਿੱਚ ਮੈਂ ਕਿਹਾ ਮੇਰਾ ਵੀ ਆਪਣਾ ਸਹਿਯੋਗ ਹੋਣਾ ਚਾਹੀਦਾ ਹੈਗਾ ਵੇ। ਤੇ ਹੜ੍ਹਾਂ ਦੇ ਦੌਰਾਨ ਬਹੁਤ ਵੱਖ-ਵੱਖ ਸੰਸਥਾਵਾਂ ਨੇ ਬਹੁਤ ਸਿਹਤ ਵਿਭਾਗ ਦੀ ਮਦਦ ਕੀਤੀ ਹੈ, ਤੇ ਇਹ ਵੀ ਜਿਹੜਾ ਵੀ ਉਪਰਾਲਾ ਕੋਈ ਵੀ ਸੰਸਥਾ ਕਰਦੀ ਹੈਗੀ ਹੈ, ਉਹਨੂੰ ਜੀ ਉਹ ਇਸ ਜਿਹੜਾ ਉਪਰਾਲਾ ਹੈ ਉਹ ਜੀ ਆਇਆਂ ਨੂੰ। ਤੇ ਅਸੀਂ ਇਹੀਓ ਚਾਹਾਂਗੇ ਕਿ ਜਿਹੜੇ ਹੋਰ ਵੀ ਲੋਕ ਹੈ, ਸੰਸਥਾਵਾਂ ਨੇ, ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਦੇ ਵਿੱਚ ਅੱਗੇ ਆਉਣ, ਤਾਂ ਕਿ ਜਿਹੜੀ ਹੜ੍ਹ ਪ੍ਰਭਾਵਿਤ ਤੋਂ ਬਾਅਦ ਵਾਲਾ ਜਿਹੜਾ ਹੈਗਾ ਵੇ ਰੀਹੈਬਿਲਿਟੇਸ਼ਨ ਪ੍ਰੋਸੈਸ ਹੈਗਾ ਵੇ, ਜਿਹਦੇ 'ਚ ਲੋਕਾਂ ਦਾ ਨੁਕਸਾਨ ਹੋਇਆ ਵੇ, ਉਹਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਨਾਲ ਸਾਰੀ ਸੰਸਥਾਵਾਂ ਵੀ ਸਹਿਯੋਗ ਕਰਨ, ਤਾਂ ਜੋ ਲੋਕਾਂ ਨੂੰ ਜਲਦੀ ਤੋਂ ਜਲਦੀ ਆਪਣਾ ਜਿਹੜਾ ਜੀਵਨ ਹੈਗਾ ਵੇ ਸਹੀ ਤਰ੍ਹਾਂ ਦੇ ਨਾਲ ਜੀਣ ਦੇ ਵਿੱਚ ਸਹਾਇਤਾ ਮਿਲੇ। Thank you.
ਅੱਜ ਲੋਕ ਮੈਡਮ ਕਿੰਨੇ ਕੁ ਆ ਚੁੱਕੇ ਨੇ ਪਲਸ ਪੋਲੀਓ?
ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਵੇ, ਸਵੇਰ ਤੋਂ ਜਿਵੇਂ ਦੇਖ ਰਹੀ ਹਾਂ ਮੈਂ ਵੀ 400-500 ਲੋਕ ਜਿਹੜੇ ਆ, ਕਿਉਂਕਿ ਬਾਬਾ ਜੀ ਦਾ ਅੱਜ ਗੁਰਦੁਆਰਾ ਟਾਹਲੀ ਸਾਹਿਬ ਦੇ ਵਿੱਚ ਐਤਵਾਰ ਵਾਲੇ ਦਿਨ ਹੋਣ ਕਰਕੇ ਸੰਗਤ ਕਾਫੀ ਹੁੰਦੀ ਹੈਗੀ ਹੈ, ਤੇ ਉਹ ਫਿਰ ਸੰਗਤ ਜਿਹੜੀ ਲੋੜ ਅਨੁਸਾਰ ਜਿਹੜੀ ਆਪਣੇ ਕੈਂਪ ਦੇ ਵਿੱਚ ਆਈ ਜਾ ਰਹੀ ਹੈ।
ਇਲਾਕਾ ਨਿਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕੇ ਨਿਵਾਸੀਆਂ ਨੂੰ ਮੈਂ ਜ਼ਰੂਰ ਸੰਦੇਸ਼ ਦੇਣਾ ਚਾਹਾਂਗੀ, ਜਿਵੇਂ ਅੱਗੇ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ ਵੇ, ਤੇ ਦੀਵਾਲੀ ਦੇ ਤਿਉਹਾਰ ਦੇ ਵਿੱਚ ਮੇਰੇ ਵੱਲੋਂ ਹਮੇਸ਼ਾ ਇਹੋ ਇੱਕ ਸਾਰਿਆਂ ਨੂੰ ਹੁੰਦੀ ਹੈਗੀ ਹੈ ਕਿ ਅਸੀਂ ਗ੍ਰੀਨ ਦੀਵਾਲੀ ਮਨਾਈਏ, ਜਿਹੜੀ ਕਿ ਪਟਾਕਿਆਂ ਦੇ ਰਹਿਤ ਹੋਏ। ਜੇ ਕੋਈ ਜਿਸ ਨੂੰ ਪਟਾਕੇ ਚਲਾਉਣ ਦਾ ਸ਼ੌਕ ਹੈ ਤੇ ਉਹ ਜੋ ਪੈਸਾ ਉਹਨਾਂ ਨੇ ਪਟਾਕਿਆਂ ਦੇ ਵਿੱਚ ਵਰਤਣਾ ਹੈ, ਉਹ ਹੜ੍ਹ ਪੀੜਤਾਂ ਦੀ ਕਿਸੇ ਰੂਪ ਦੇ ਵਿੱਚ ਮਦਦ ਦੇ ਵਿੱਚ ਉਹ ਵਰਤ ਸਕਦਾ ਹੈਗਾ। ਅਸੀਂ ਮੋਮਬੱਤੀਆਂ ਜਗਾਈਏ, ਦੀਵੇ ਜਗਾਈਏ, ਤੇ ਪਟਾਕਿਆਂ ਤੋਂ ਤੇ ਖਾਸ ਕਰਕੇ ਜਿਹੜੀਆਂ ਆਪਣਾ ਬਾਹਰ ਦੀਆਂ ਬਣੀਆਂ ਹੋਈਆਂ ਮਿਠਾਈਆਂ ਨੇ, ਉਹਨਾਂ ਤੋਂ ਵੀ ਬਚੀਏ ਤੇ ਘਰ ਦੇ ਬਣੇ ਹੋਏ ਜਿਹੜੇ ਆ ਵਧੀਆ ਪਦਾਰਥ ਜਿਹੜੇ ਉਹੀਓ ਛਕੀਏ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਤਪ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵਿਖੇ ਐਤਵਾਰ ਵਾਲੇ ਦਿਨ ਜਿੱਥੇ ਧਾਰਮਿਕ ਦੀਵਾਨ ਸਜਾਏ ਜਾਂਦੇ ਨੇ, ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਸੰਗਤਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਤਪ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵਿਖੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਉੱਥੇ ਹੀ ਅੱਜ ਬੱਚਿਆਂ ਦੇ ਮਾਹਿਰ ਡਾਕਟਰ, ਡਾਕਟਰ ਕਲਸੀ ਜੀ ਨੇ ਅੱਜ ਆਪਣੇ ਸਮੂਹ ਟੀਮ ਦੇ ਨਾਲ ਫ੍ਰੀ ਚੈੱਕਅਪ, ਮੈਡੀਸਿਨ, ਦਵਾਈਆਂ ਦਾ ਕੈਂਪ ਜਿਹੜਾ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵਿਖੇ ਲਾਇਆ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਦੂਸਰੇ ਪਾਸੇ ਹੀ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਦੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਅਕਾਲ ਅਕੈਡਮੀ ਬੜੂ ਸਾਹਿਬ ਵੱਲੋਂ, ਉਹਨਾਂ ਵੱਲੋਂ ਪੰਜ ਘਰ ਜਿਹੜੇ ਸੀਗੇ ਉਹ ਤਿਆਰ ਕਰਕੇ ਦਿੱਤੇ ਸੀ ਹੜ੍ਹ ਪੀੜਤਾਂ ਵਾਸਤੇ। ਡੀਸੀ ਸਾਹਿਬ, ਐਸਡੀਐਮ ਸਾਹਿਬ, ਬਾਬਾ ਹਰਜੀਤ ਸਿੰਘ ਜੀ, ਅਕਾਲ ਅਕੈਡਮੀ ਵਾਲੇ ਤਿੱਬੜ ਤੋਂ ਅਤੇ ਉਹਨਾਂ ਦੀ ਸਮੂਹ ਵੱਡੀ ਟੀਮ, ਸੀਨੀਅਰ ਬਾਬਾ ਜੀ, ਉਹ ਸਾਰੇ ਇੱਥੇ ਪਹੁੰਚੇ ਸਨ। ਅੱਜ ਦੇ ਦਿਹਾੜੇ ਉੱਤੇ ਸਾਰਿਆਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ। ਅਸੀਂ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਲਾਗੇ ਲਾਗੇ ਜਿਸ ਵੀ ਪਰਿਵਾਰ ਦਾ ਨੁਕਸਾਨ ਹੋਇਆ ਹੜ੍ਹ ਪੀੜਤਾਂ ਦੇ ਵਿੱਚ, ਉਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਅੱਜ ਬਾਬਾ ਸ਼੍ਰੀ ਚੰਦ ਗਾਲੜੀ ਗੁਰਦਾਸਪੁਰ ਵਿਖੇ ਜਿਹੜਾ ਮੈਡੀਕਲ ਕੈਂਪ ਤੁਹਾਡੇ ਵੱਲੋਂ ਲਗਾਇਆ ਗਿਆ ਹੈ, ਤੇ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ ਤੇ ਕਿੰਨੇ ਕੁ ਲੋਕ ਜਿਹੜੇ ਆਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚਿਰ ਤੋਂ ਪਹਿਲਾਂ ਵੀ ਇਹ ਮਨ ਵਿੱਚ ਤਮੰਨਾ ਸੀ ਕਿ ਜੋ ਇਸ ਏਰੀਆ ਦੇ ਵਿੱਚ ਦੁਰਾਂਗਲਾ ਬੈਲਟ, ਗਾਲੜੀ ਬੈਲਟ ਵਿੱਚ ਫਲੱਡ ਨਾਲ ਲੋਕਾਂ ਦਾ ਅਫੈਕਟਡ ਨੁਕਸਾਨ ਹੋਇਆ ਸੀਗਾ ਤੇ ਉਹਨਾਂ ਵਾਸਤੇ ਜਿਹੜੀ ਜਿਵੇਂ ਸਾਰੇ ਹੀ ਲੋਕ ਉਹ ਮਦਦ ਵਾਸਤੇ ਆ ਰਹੇ ਨੇ ਤੇ ਮੇਰੇ ਵੱਲੋਂ ਵੀ ਕੁਛ ਨਾ ਕੁਛ ਸਹਿਯੋਗ ਕੀਤਾ ਜਾਵੇ, ਤੇ ਮੇਰੇ ਜੋ ਦੋਸਤ ਨੇ ਉਹਨਾਂ ਨੇ ਵੀ ਮੈਨੂੰ ਇਹਦੇ ਵਾਸਤੇ ਉਤਸ਼ਾਹਿਤ ਕੀਤਾ, ਜੋ ਲੁਧਿਆਣਾ ਮੇਰੇ ਨਾਲ ਡਾਕਟਰ ਪੜ੍ਹਦੇ ਨੇ। ਤੇ ਉਹਦੇ ਵਾਸਤੇ ਫਿਰ ਪਹਿਲਾਂ ਜਿਵੇਂ ਹਰ ਤਰ੍ਹਾਂ ਦੀ ਮੈਡੀਸਿਨ ਸਮੱਗਰੀ ਲੋਕਾਂ ਨੇ ਪਹੁੰਚਾਈ ਸੀ, ਲੇਕਿਨ ਹੁਣ ਕੁਝ ਬਿਮਾਰੀਆਂ ਬੱਚਿਆਂ ਦੇ ਵਿੱਚ ਜਿਵੇਂ ਚਮੜੀ ਦੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ ਆ ਰਹੀਆਂ ਸੀ ਔਰ ਗੁਰਦੁਆਰਾ ਟਾਹਲੀ ਸਾਹਿਬ ਜੋ ਬਾਬਾ ਸ੍ਰੀ ਚੰਦ ਜੀ ਦੀ ਛੋਹ ਪ੍ਰਾਪਤ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਹੈਗੇ ਨੇ, ਉਹਨਾਂ ਦਾ ਜੋ ਅਸਥਾਨ ਹੈ ਇਹ, ਉੱਥੇ ਅੱਜ ਸਾਰੀ ਆਲੇ ਦੁਆਲੇ ਤੋਂ ਸੰਗਤ ਇਕੱਠੀ ਹੁੰਦੀ ਹੈਗੀ ਐਤਵਾਰ, ਤੇ ਫਿਰ ਮੈਂ ਇਹ ਦਿਨ ਚੁਣਿਆ ਤੇ ਇੱਥੇ ਸਵੇਰ ਤੋਂ ਮੈਂ 9 ਵਜੇ ਆ ਗਿਆ ਸੀ ਤੇ ਹੁਣ ਇਸ ਵੇਲੇ 1:15 ਹੋ ਚੁੱਕਾ ਹੈਗਾ ਤੇ ਅਜੇ ਤੱਕ ਅਸੀਂ ਤਿੰਨ ਜਾਣੇ, ਮੈਂ, ਮੇਰੇ ਨਾਲ ਟੀਮ ਤੇ ਮੈਂ ਡਾਕਟਰ ਗੁਰਖੇਲ ਕਲਸੀ, ਬੱਚਿਆਂ ਦਾ ਸਪੈਸ਼ਲਿਸਟ, ਮੇਰੇ ਨਾਲ ਡਾਕਟਰ ਹਰਪ੍ਰੀਤ ਕੌਰ, ਉਹ ਲੈਪਰੋਸਕੋਪਿਕ ਸਰਜਨ ਤੇ ਜਨਰਲ ਸਰਜਨ, ਉਹ ਬੈਠੇ ਹੋਏ ਨੇ ਤੇ ਅਸੀਂ ਖਾਸ ਤੌਰ ਤੇ ਬੱਚਿਆਂ ਨਾਲ ਸੰਬੰਧਿਤ ਬਿਮਾਰੀਆਂ ਦਾ ਦਵਾਈਆਂ ਦੇ ਰਹੇ ਹੈਗੇ ਆ। ਆਪਣੇ ਕੋਲੋਂ ਇੱਥੋਂ ਇੱਥੇ ਅਸੀਂ ਹਰ ਤਰ੍ਹਾਂ ਦੀ ਬੱਚਿਆਂ ਦੀ ਮੈਡੀਸਿਨ, ਬੱਚਿਆਂ ਵਾਸਤੇ ਦੁੱਧ, ਬੱਚਿਆਂ ਵਾਸਤੇ ਸੈਰਲੈਕ ਫੂਡ ਤੇ ਲੋੜੀਂਦੀਆਂ ਦਵਾਈਆਂ ਸਾਰੀਆਂ ਲਿਆਂਦੀਆਂ ਹੋਈਆਂ ਨੇ। ਤੇ ਸਵੇਰ ਤੱਕ ਮੈਂ ਇਕੱਲਾ ਕੋਈ 300 ਤੋਂ ਉੱਪਰ ਬੱਚਿਆਂ ਨੂੰ ਦੇਖ ਚੁੱਕਾ ਹੈਗਾ ਤੇ ਨਾਲ ਡਾਕਟਰ ਹਰਪ੍ਰੀਤ ਜਿਹੜੇ ਨੇ, ਉਹ ਵੀ ਕੋਈ 200 ਬੱਚੇ ਤੇ ਵੱਡੇ ਲੋਕਾਂ ਨੂੰ ਦੇਖ ਚੁੱਕੇ ਨੇ ਤੇ ਉਹਨਾਂ ਨੂੰ ਦਵਾਈਆਂ ਦੇ ਚੁੱਕੇ ਆ। ਤੇ ਅਜੇ ਸਾਡਾ ਜੋ ਕੈਂਪ ਆ, ਮੈਨੂੰ ਲੱਗਦਾ ਆ ਕਿ ਅਜੇ 2 ਘੰਟੇ ਹੋਰ ਚੱਲੇਗਾ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਤਰ੍ਹਾਂ ਦੇ ਵਿੱਚ ਇੱਕ ਨਿਮਾਣਾ ਜਿਹਾ ਸਹਿਯੋਗ ਪਾਉਣ ਵਿੱਚ ਸਾਨੂੰ ਰੱਬ ਨੇ ਬਖਸ਼ਿਸ਼ ਕੀਤੀ ਹੈਗੀ ਆ ਔਰ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ।
ਸਰ, ਕਿਹੜੇ ਲੋਕ ਜ਼ਿਆਦਾ ਆਏ ਨੇ, ਬੱਚੇ ਜਿਹੜੇ ਤੁਹਾਨੂੰ ਲੱਗਦਾ ਕਿ ਹਾਂਜੀ ਕਿ ਜ਼ਿਆਦਾ ਅਫੈਕਟਡ ਨੇ?
ਇਹ ਜਿਵੇਂ ਦੇਖਿਆ ਇੱਥੋਂ, ਕਿਉਂਕਿ ਇਹ ਬਹੁਤ ਵੱਡਾ ਧਾਰਮਿਕ ਸਥਾਨ ਹੈਗਾ, ਇੱਥੇ ਲੋਕ ਸ਼ਰਧਾ ਨਾਲ ਦੂਰੋਂ ਦੂਰੋਂ ਤੋਂ ਆਉਂਦੇ ਨੇ, ਲੇਕਿਨ ਕਿਉਂਕਿ ਇਹ ਜੋ ਗੁਰਦੁਆਰਾ ਸਾਹਿਬ ਹੈ, ਇਹ ਹੜ੍ਹਾਂ ਦੌਰਾਨ ਬਹੁਤ ਪਾਣੀ ਵਿੱਚ ਆ ਗਿਆ ਸੀਗਾ ਤੇ ਇਸ ਲਈ ਬਹੁਤੀ ਬੈਲਟ ਜਿਹੜੀ ਹੈ ਇੱਥੇ ਉਹ ਕਿਸੇ ਨਾ ਕਿਸੇ ਤਰ੍ਹਾਂ ਸਿੱਧੇ ਜਾਂ ਅਸਿੱਧੇ ਤੌਰ ਤੇ ਹੜ੍ਹ ਨਾਲ ਪ੍ਰਭਾਵਿਤ ਵੀ ਹੈ ਤੇ ਇਸ ਲਈ ਉਹਨਾਂ ਦੇ ਨਾਲ ਉਸ ਦੇ ਹੜ੍ਹ ਤੋਂ ਬਾਅਦ ਆਉਣ ਵਾਲੇ ਜੋ ਪ੍ਰਭਾਵ ਬੱਚਿਆਂ ਵਿੱਚ ਨੇ, ਉਹ ਦੇਖੇ ਗਏ ਨੇ। ਜਿਵੇਂ ਖਾਰਸ਼ ਦੀ ਬਿਮਾਰੀ ਬਹੁਤ ਦੇਖੀ ਗਈ ਹੈ, ਪੇਟ ਦੀਆਂ ਬਿਮਾਰੀਆਂ ਬਹੁਤ ਦੇਖੀਆਂ ਗਈਆਂ ਨੇ, ਸਾਹ ਦੀਆਂ ਬਿਮਾਰੀਆਂ ਦੇਖੀਆਂ ਗਈਆਂ ਨੇ ਤੇ ਇਸ ਤਰ੍ਹਾਂ ਪੀਲੀਏ ਦੇ ਬੱਚੇ ਬਹੁਤ ਦੇਖੇ ਗਏ ਨੇ ਤੇ ਇਸ ਤਰ੍ਹਾਂ ਨਾਲ ਜੁੜੀਆਂ ਹੋਰ ਜਿਹੜੀਆਂ ਨੇ ਕਮਿਊਨੀਕੇਬਲ ਡਿਜੀਜ਼ ਜਿਹੜੀਆਂ ਨੇ, ਉਹ ਵੀ ਦੇਖੀਆਂ ਜਾ ਰਹੀਆਂ ਨੇ।
ਡਾਕਟਰ ਸਾਹਿਬ, ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਆਪਣੇ ਵੱਲੋਂ ਜੋ ਵੀ ਰੱਬ ਵੱਲੋਂ ਬਖਸ਼ਿਸ਼ ਹੋਏਗੀ ਜਾਂ ਜੋ ਮਹਿਸੂਸ ਕੀਤਾ ਜਾਵੇਗਾ, ਉਹ ਦੇਖਿਆ ਜਾਏਗਾ। ਇਸ ਤੋਂ ਬਾਅਦ ਸੋਚ ਰਹੇ ਹੈਗੇ ਆ ਕਿ ਜੇ ਜਿਵੇਂ ਸਕੂਲ ਦੇ ਵਿੱਚ ਬੱਚਿਆਂ ਦੇ ਕਿਤਾਬਾਂ ਜਾਂ ਬੈਗ, ਉਹ ਵੀ ਨੁਕਸਾਨ ਹੋਇਆ ਹੋਏਗਾ ਤੇ ਸਰਕਾਰੀ ਸਕੂਲਾਂ ਨੂੰ ਅਸੀਂ ਲੈ ਕੇ ਉਹਨਾਂ ਵਿੱਚ ਆਪਣੇ ਸਾਥੀਆਂ ਦਾ ਸਹਿਯੋਗ ਲੈ ਕੇ ਅਸੀਂ ਜੋ ਮੇਰੇ ਨਾਲ ਦੋਸਤ ਡਾਕਟਰ ਪੜ੍ਹੇ ਹੋਏ ਹੈਗੇ ਨੇ, ਉਹਨਾਂ ਨੂੰ ਪੁੱਛ ਕੇ, ਉਹਨਾਂ ਦੀ ਸਲਾਹ ਮਸ਼ਵਰਾ ਲੈ ਕੇ ਤੇ ਅਸੀਂ ਕਿਤਾਬਾਂ ਜਾਂ ਕਾਪੀਆਂ ਜਾਂ ਕੋਈ ਬੈਗ, ਇਸ ਤਰ੍ਹਾਂ ਦੀ ਸਟੇਸ਼ਨਰੀ ਤੇ ਵਿਚਾਰ ਕਰ ਸਕਦੇ ਹੈਗੇ ਆ।